ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜੋ ਚੋਣਾਂ ਸਿਰ ਤੇ ਆ ਗਈਆਂ ਨੇ, ਉਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹੋ ਗਈਆਂ ਨੇ ਔਰ ਇਹਨਾਂ ਸਾਰੀਆਂ ਸਿਆਸੀ ਪਾਰਟੀਆਂ ਦਾ ਜੇਕਰ ਅੱਜ ਸਭ ਤੋਂ ਵੱਡਾ ਭਖਦਾ ਮੁੱਦਾ ਬਣਿਆ ਹੋਇਆ, ਉਹ ਹੈ ਮੋਦੀ ਸਰਕਾਰ ਵੱਲੋਂ ਪੇਸ਼ ਕੀਤਾ ਆਖਰੀ ਬਜਟ। ਕਿਉਂਕਿ ਮੋਦੀ ਸਰਕਾਰ ਦੀ ਜੋ ਭਾਈਵਾਲ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਖੁਦ ਭਾਜਪਾ, ਚਾਹੇ ਉਹ ਹੋਰ ਵੀ ਜਿਹੜੀਆਂ ਵੀ ਹੈ ਐਨਡੀਏ ਦੇ ਵਿੱਚ ਜਿੰਨੀਆਂ ਵੀ ਦੂਸਰੀਆਂ ਪਾਰਟੀਆਂ ਨੇ, ਉਹਨਾਂ ਤੋਂ ਬਾਕੀਆਂ ਇਹਨਾਂ ਨੂੰ ਛੱਡ ਕੇ ਬਾਕੀਆਂ ਦਾ ਜਿਹੜਾ ਮੁੱਦਾ ਉਹ ਇਸ ਬਜਟ ਨੂੰ ਲੈ ਕੇ ਮੋਦੀ ਸਰਕਾਰ ਨੂੰ ਜੁਮਲੇਬਾਜ਼ ਸਰਕਾਰ ਦੱਸਣਾ ਹੈ। ਇਸੇ ਬਜਟ ਦੇ ਉੱਤੇ ਜਿਹੜਾ ਆਪਣਾ ਪੱਖ ਰੱਖਣ ਲਈ, ਆਪਣੀ ਪਾਰਟੀ ਦਾ ਪੱਖ ਰੱਖਣ ਲਈ, ਲੋਕ ਲੋਕਾਂ ਦੀਆਂ ਜਿਹੜੀਆਂ ਗੱਲਾਂ ਰੱਖਣ ਦੇ ਲਈ ਸਾਡੇ ਨਾਲ ਜੁੜੇ ਨੇ ਬਹੁਜਨ ਸਮਾਜ ਪਾਰਟੀ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੋ ਇੰਚਾਰਜ ਨੇ ਔਰ ਇੱਕੀ ਸਾਲ ਤੋਂ ਬਤੌਰ ਇੱਕ ਵਕੀਲ ਦੇ ਤੌਰ ਦੇ ਉੱਤੇ ਸਮਰਾਲੇ ਵਿਖੇ ਜਿਹੜੀਆਂ ਲੋਕਾਂ ਨੂੰ ਕਾਨੂੰਨੀ ਸੇਵਾਵਾਂ ਦੇ ਰਹੇ ਨੇ, ਸ਼ਿਵ ਕਲਿਆਣ ਜੀ। ਇਹਨਾਂ ਦਾ ਸਵਾਗਤ ਹੈ ਤੁਹਾਡਾ ਜੀ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਇਹਨਾਂ ਦਾ ਸਵਾਗਤ ਹੈ ਤੇ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਇਹ ਬਜਟ ਨੂੰ ਕਿਸ ਪ੍ਰਕਾਰ ਜੁਮਲੇਬਾਜ਼ ਕਿਉਂ ਕਹਿ ਰਹੇ ਨੇ।
ਜਿਹੜਾ ਮੌਜੂਦਾ ਬਜਟ ਪੇਸ਼ ਕੀਤਾ ਵਾ, ਉਹ ਸਰਕਾਰ, ਕਿਸੇ ਵੀ ਸਰਕਾਰ ਦਾ ਇਹ ਨਹੀਂ ਵੀ ਇੱਕ ਬਜਟ ਨਾਲ ਜੋੜ ਕੇ ਹੀ ਦੇਖਿਆ ਜਾਵੇ ਉਹਨੇ ਕੀ ਕੀਤਾ। ਪਿਛਲੇ ਜਿਹੜੇ ਚਾਰ ਬਜਟ ਪੇਸ਼ ਕੀਤੇ ਨੇ, ਲੋਕਾਂ ਨੂੰ ਉਹਦੇ ਬਾਰੇ ਵੀ ਪਤਾ। ਤੇ ਇਸ ਬਜਟ 'ਚ ਮੁੱਖ ਤੌਰ ਤੇ ਇਲੈਕਸ਼ਨ ਨੂੰ ਮੁੱਖ ਰੱਖ ਕੇ ਲੋਕਾਂ ਨੂੰ ਸੁਪਨੇ ਦਿਖਾਏ ਗਏ ਨੇ। ਉਹ ਸੁਪਨੇ ਨੇ ਜਿਹੜੇ, ਉਹ ਸਰਕਾਰ ਜੇ ਇਸ ਤਰ੍ਹਾਂ ਦੇ ਕੰਮ ਕਰੂਗੀ ਤਾਂ ਲੋਕ ਉਹਨੂੰ ਬਾਖੂਬੀ ਸਮਝਦੇ ਨੇ ਔਰ ਇਹਨਾਂ ਦੀਆਂ ਮਨਸ਼ਾਵਾਂ ਨੂੰ ਪੂਰਾ ਨਹੀਂ ਹੋਣ ਦੇਣਗੇ। ਜਿਸ ਤਰ੍ਹਾਂ ਹੁਣ ਗਵਰਨਮੈਂਟ ਨੇ ਇੱਕ ਲੁਭਾਣਾ ਜਿਹਾ ਤੋਹਫਾ ਦਿੱਤਾ ਲੋਕਾਂ ਨੂੰ, ਕਿਹਾ ਵੀ ਛੇ ਹਜ਼ਾਰ ਰੁਪਈਆ ਕਿਸਾਨ ਲਈ, ਤਿੰਨ ਹਜ਼ਾਰ ਰੁਪਈਆ ਮਜ਼ਦੂਰ ਲਈ। ਹੁਣ ਜੇ ਆਪਾਂ ਦੇਖੀਏ ਤਾਂ ਹਰੇਕ ਮਜ਼ਦੂਰ ਦੇ ਹਰੇਕ ਪਰਿਵਾਰ 'ਚ ਚਾਰ ਤੋਂ ਪੰਜ ਮੈਂਬਰ ਹਰੇਕ ਘਰ 'ਚ ਹੁੰਦੇ ਨੇ, ਤਾਂ ਉਹਨਾਂ ਦੇ ਇੱਕ ਬੱਚੇ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਦੋ ਦੋ ਤਿੰਨ ਤਿੰਨ ਰੁਪਈਏ ਪਰ ਬੱਚਾ ਆਇਆ ਉਹਨਾਂ ਨੂੰ। ਅੱਜ ਦੇ ਟਾਈਮ 'ਚ ਕਿਹੜਾ ਮਜ਼ਦੂਰ ਆ ਜਿਹੜਾ ਸੱਤ ਅੱਠ ਰੁਪਏ 'ਚ ਆਪਣਾ ਗੁਜ਼ਾਰਾ ਕਰ ਲੂਗਾ? ਇਹ ਇੱਕ ਤਰ੍ਹਾਂ ਦਾ ਕੋਝਾ ਮਜ਼ਾਕ ਕੀਤਾ ਗਿਆ ਔਰ ਮਜ਼ਦੂਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਤੋਂ ਵੀ ਦੂਰ ਕੀਤਾ ਗਿਆ। ਜਿਸ ਤਰ੍ਹਾਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਵਾ, ਉਹ ਸੈਂਟਰ ਗਵਰਨਮੈਂਟ ਦਾ ਮੁੱਦਾ ਵਾ, ਤੇ ਉਹਨਾਂ ਨੇ ਜੋ ਬੱਚੇ ਸਾਡੇ ਐਜੂਕੇਟਡ ਨੇ, ਉਹ ਪੜ੍ਹਨ ਦੇ ਕਾਬਲ ਨੇ, ਉਹ ਸਕਾਲਰਸ਼ਿਪ ਕਰਕੇ ਉਹ ਬੱਚਿਆਂ ਨੂੰ ਸਕੂਲ ਕਾਲਜ ਕੱਢ ਰਹੇ ਨੇ ਉੱਥੋਂ, ਕਿਉਂਕਿ ਗਵਰਨਮੈਂਟ ਵੱਲੋਂ ਜੋ ਪੈਸੇ ਜਮ੍ਹਾਂ ਹੋਣੇ ਸੀ ਉਹ ਪੈਸੇ ਜਮ੍ਹਾਂ ਹੀ ਨਹੀਂ ਹੋ ਸਕੇ। ਇਸ ਲਈ ਇਹ ਜਿਹੜੇ ਬਜਟ ਇਲੈਕਸ਼ਨ ਦੇ ਲਈ ਪੇਸ਼ ਕੀਤਾ ਗਿਆ ਵਾ,
ਮਤਲਬ ਇਸ ਵਿਦਿਆਰਥੀਆਂ ਲਈ ਵੀ ਪੈਸੇ ਤੁਹਾਡੇ ਕਹਿਣ ਦਾ ਮਤਲਬ ਰੱਖੇ ਨਹੀਂ ਗਏ?
ਵਿਦਿਆਰਥੀਆਂ ਲਈ ਜਿਹੜਾ ਪੈਸੇ ਜਿਹੜੇ ਪਹਿਲੇ ਸੀਗੇ ਜੀ ਸਕਾਲਰਸ਼ਿਪ ਦੇ ਪੈਸੇ ਆਉਣੇ ਸੀ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ, ਉਹ ਪ੍ਰੋਪਰ ਪੈਸੇ ਨਾ ਆਉਣ ਕਰਕੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਉਹ ਕਾਲਜ ਛੱਡਣੇ ਪੈ ਗਏ। ਤੇ ਇਹ ਗਵਰਨਮੈਂਟਾਂ ਨੇ ਜਿਹੜੀਆਂ ਉਹ ਮਜ਼ਦੂਰ ਦੇ ਬੱਚੇ ਨੂੰ ਇੱਕ ਲੇਬਰਰ ਹੀ ਬਣਾਉਣਾ ਚਾਹੁੰਦੀਆਂ ਨੇ, ਕਿਉਂਕਿ ਇਹ ਲੋਕ, ਇਹ ਗਵਰਨਮੈਂਟਾਂ ਇਹਨਾਂ ਨੂੰ ਮੁੱਦਾ ਬਣਾ ਕੇ ਹੀ ਮੁੱਦਾ ਰਹਿਣ ਰਹਿ ਜਵੇ, ਹਰੇਕ ਇਲੈਕਸ਼ਨ 'ਚ ਇਹ ਗੱਲਾਂ ਨੂੰ ਮੁੱਦਾ ਬਣਾਇਆ ਜਾਂਦਾ ਵਾ।
ਅੱਛਾ ਜੀ, ਤੁਸੀਂ ਵੀ ਬਜਟ ਤੋਂ ਥੋੜਾ ਜਿਹਾ ਆਪਾਂ ਹੁਣ ਤੁਹਾਡੇ ਹਲਕੇ ਤੇ ਚੱਲਦੇ ਹਾਂ, ਹਲਕਾ ਫਤਿਹਗੜ੍ਹ ਸਾਹਿਬ ਤੇ ਵੀ ਜੋ ਵੀ ਚਲੋ ਗੱਲਾਂ ਬਜਟ ਹੋਈਆਂ ਉਸ ਨੂੰ ਛੱਡ ਕੇ ਆਪਾਂ ਹੁਣ ਜੇ ਗੱਲ ਕਰੀਏ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਨਾਲ ਲੋਕ ਅੱਜ ਵੀ ਸਾਹਮਣਾ ਕਰ ਰਹੇ ਨੇ ਜਿਹਨਾਂ ਦਾ?
ਫਤਿਹਗੜ੍ਹ ਸਾਹਿਬ ਹਲਕੇ 'ਚ ਨੌ ਵਿਧਾਨ ਸਭਾ ਦੇ ਹਲਕੇ ਪੈਂਦੇ ਨੇ, ਜਿਹੜੇ ਹਰੇਕ ਹਲਕੇ ਦੀਆਂ ਜੋ ਸਮੱਸਿਆਵਾਂ ਨੇ ਉਹ ਆਪਣੀਆਂ ਆਪਣੀਆਂ, ਲੇਕਿਨ ਜਿਹੜੀ ਕਾਮਨ ਸਮੱਸਿਆ ਉਹ ਸਾਰਿਆਂ ਦੀ ਇਹ ਆ ਵੀ ਸੀਵਰੇਜ ਦਾ ਪ੍ਰੋਪਰ ਨਿਕਾਸ ਨਹੀਂ ਹੈ ਕਿਸੇ ਪਾਸੇ, ਹਰੇਕ ਕਿਤੇ ਪਾਣੀ ਦੀ ਸਮੱਸਿਆ ਵਾ, ਗੰਦੇ ਪਾਣੀ ਦੀ ਸਮੱਸਿਆ ਵਾ। ਇਸੇ ਤਰ੍ਹਾਂ ਪੀਣ ਵਾਲਾ ਪਾਣੀ ਲਈ ਵੀ ਮੌਜੂਦਾ ਸਰਕਾਰ ਨੇ, ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ, ਕਿਉਂਕਿ ਇੱਕ ਪਰਸੈਂਟ ਪਾਣੀ ਹੀ ਪੀਣ ਦੇ ਕਾਬਲ ਬਚਿਆ ਵਾ ਧਰਤੀ ਦੇ ਥੱਲੇ, ਔਰ ਉਹ ਦਿਨ ਪ੍ਰਤੀ ਦਿਨ ਕਿਸ ਤਰ੍ਹਾਂ ਪ੍ਰਦੂਸ਼ਿਤ ਕੀਤਾ ਜਾਂਦਾ ਇਹ ਆਪਾਂ ਨੂੰ ਪਤਾ। ਇਸ ਲਈ ਜਿਹੜਾ ਹੈ ਇਹਦੇ ਲਈ ਪ੍ਰੋਪਰ ਜਿੰਨੀ ਦੇਰ ਤੱਕ ਸੈਂਟਰ ਗਵਰਨਮੈਂਟ ਪਾਲਿਸੀ ਨਹੀਂ ਬਣਾਉਂਦੀ ਉਨੀ ਦੇਰ ਤੱਕ ਕੈਂਸਰ ਵਰਗੀਆਂ ਪੀੜ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ ਉਹ ਸਾਡੇ ਸਮਾਜ ਨੂੰ ਖਾਈ ਜਾ ਰਹੀ।
ਅੱਛਾ, ਮਤਲਬ ਕਿ ਲੋਕ ਤੁਹਾਨੂੰ ਕਿਸੇ ਹਾਲਤ ਦੇ ਵਿੱਚ ਮਤਲਬ ਤੁਹਾਨੂੰ ਮੌਕਾ ਦੇ ਦਿੰਦੇ ਨੇ ਤਾਂ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਕਿਹੜੇ ਮੁੱਦੇ ਉੱਥੇ ਲੋਕਾਂ ਨੂੰ ਚੁੱਕੋਗੇ?
ਅਸੀਂ ਜਿਹੜਾ ਹੈ ਆਮ ਬੰਦੇ ਨਾਲ ਜੁੜੇ ਹੋਏ ਆ, ਮਜ਼ਦੂਰਾਂ ਨਾਲ ਜੁੜੇ ਹੋਏ ਆ, ਆਮ ਕਿਸਾਨਾਂ ਨਾਲ ਜੁੜੇ ਹੋਏ ਆ, ਕਿਉਂਕਿ ਅੱਜ ਕਿਸਾਨ ਨੂੰ ਜੋ ਬਿਜਲੀ ਦੀ ਸਬਸਿਡੀ ਦਿੱਤੀ ਗਈ ਆ, ਲੇਕਿਨ ਜਿਹੜੇ ਕਿਸਾਨਾਂ ਕੋਲ ਮੋਟਰ ਨਹੀਂ ਹੈ, ਜਿਹੜੇ ਡੀਜ਼ਲ ਨਾਲ ਚਲਾਉਂਦੇ ਆ, ਉਹਨਾਂ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਸਬਸਿਡੀ ਨਹੀਂ ਦਿੱਤੀ ਗਈ, ਜਦ ਕਿ ਮੇਨ ਜਿਹੜਾ ਹੈ ਉਹਨਾਂ ਤੇ ਬੋਝ ਉਸੇ ਗੱਲ ਦਾ ਪੈਂਦਾ ਵਾ ਔਰ ਉਹਨਾਂ ਦੀ ਫਸਲ ਆਮ ਕਿਸਾਨ ਨਾਲੋਂ ਦੁੱਗਣੀ ਤਿੱਗਣੀ ਮਹਿੰਗੀ ਪੈਂਦੀ ਆ। ਇਸ ਲਈ ਜਿਹੜੇ ਆਮ ਲੋਕਾਂ ਨਾਲ ਮੁੱਦੇ ਜੁੜੇ ਹੋਏ ਨੇ, ਅਸੀਂ ਉਹ ਸਾਰੇ ਮੁੱਦੇ ਲੋਕ ਸਭਾ 'ਚ ਜਾ ਕੇ ਉਠਾਵਾਂਗੇ ਔਰ ਆਉਣ ਵਾਲੇ ਟਾਈਮ 'ਚ ਅਸੀਂ ਆਸ ਕਰਦੇ ਹਾਂ।
ਅੱਛਾ, ਇੱਕ ਚੀਜ਼ ਦੱਸੋ, ਐਸ ਵਾਈ ਐਲ ਜਿਹੜੀ ਨਹਿਰ ਆ ਉਹ ਤੁਹਾਡੇ ਹਲਕੇ ਦੇ ਵਿੱਚ ਹੋ ਕੇ ਨਿਕਲ ਰਹੀ ਆ ਤੇ ਇਸ ਦੇ ਉੱਤੇ ਤੁਹਾਡਾ ਕੀ ਕਹਿਣਾ?
ਜੋ ਪਾਣੀ ਆ, ਪਾਣੀ ਪੰਜਾਬ ਕੋਲ ਪਹਿਲਾਂ ਹੀ, ਕਿਉਂਕਿ ਅਸੀਂ ਝੋਨਾ ਝੋਨੇ ਦੀ ਫਸਲ ਆ ਜਿਹੜੀ ਉਹ ਲਾਉਣੀ ਛੱਡੀ ਨਹੀਂ, ਇਸ ਲਈ ਜਿਹੜਾ ਪੰਜਾਬ ਦਾ ਪਾਣੀ ਸੀ ਉਹ ਤਾਂ ਅਸੀਂ ਖਤਮ ਕਰ ਦਿੱਤਾ ਵਾ। ਜੇ ਜਿੰਨਾ ਕੁ ਹੁਣ ਬਚਿਆ ਵਾ, ਜੇ ਉਹ ਚੋਂ ਵੀ ਅਸੀਂ ਵੰਡੀਆਂ ਪਾ ਦਈਏ ਤਾਂ ਪੰਜਾਬ ਦੇ ਲੋਕਾਂ ਕੋਲ ਆਪਣੇ ਫਸਲ ਲਈ ਪਾਣੀ ਨਹੀਂ ਬਚੂਗਾ। ਇਸ ਲਈ ਇੱਕ ਵੀ ਕਤਰੇ ਤੇ ਕਿਸੇ ਹੋਰ ਰਾਜ ਦੀ, ਹੋਰ ਸਟੇਟ ਦਾ ਉਹ ਤੇ ਹੱਕ ਨਹੀਂ ਹੈ। ਜਿਹੜਾ ਪਾਣੀ ਤੇ ਪੰਜਾਬ ਦਾ ਹੱਕ ਆ, ਉਹ ਪਾਣੀ ਪੰਜਾਬ ਲਈ ਹੀ ਵਰਤਿਆ ਜਾਣਾ ਚਾਹੀਦਾ।
ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਮੋਦੀ ਸਰਕਾਰ ਵੱਲੋਂ ਨੌਜਵਾਨਾਂ ਨੂੰ ਸਕਿਲਡ ਕਰਕੇ ਰੁਜ਼ਗਾਰ ਦੇਣ ਦੀਆਂ ਗੱਲਾਂ ਬਹੁਤ ਕੀਤੀਆਂ ਜਾ ਰਹੀਆਂ ਨੇ। ਤੁਸੀਂ ਮੋਦੀ ਸਰਕਾਰ ਦੀ ਜਿਹੜੀ ਰੁਜ਼ਗਾਰ ਨੀਤੀ ਆ ਉਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਰੁਜ਼ਗਾਰ ਨੀਤੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਪਲਾਨਿੰਗ ਹੋਣੀ ਚਾਹੀਦੀ ਸੀਗੀ ਵੀ ਅਸੀਂ ਕਿਸ ਤਰ੍ਹਾਂ ਦੀ ਬੇਰੁਜ਼ਗਾਰੀ ਆ ਸਾਡੇ ਦੇਸ਼ 'ਚ, ਬੇ ਅਨਪੜ੍ਹਤਾ ਵਾਲੀ ਬੇਰੁਜ਼ਗਾਰੀ ਆ ਜਾਂ ਇੱਕ ਲੇਬਰਰ ਬੇਰੁਜ਼ਗਾਰੀ ਆ। ਉਸ ਲਈ ਅੱਡ ਅੱਡ ਪਾਲਿਸੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਸਕਿਲਡ ਕਰਕੇ ਜਿਹੜਾ ਹੈ ਉਹ ਠੀਕ ਆ, ਅਸੀਂ ਕਹਿੰਦੇ ਆ ਵੀ ਜਿਹੜਾ ਅਠਾਰਾਂ ਸਾਲ ਤੋਂ ਬੱਚੇ ਵੱਡੇ ਹੋ ਗਏ ਉਹਨਾਂ ਨੂੰ ਅਸੀਂ ਛੇਤੀ ਰੁਜ਼ਗਾਰ ਦੇ ਦਈਏ, ਲੇਕਿਨ ਉਹਦੇ ਲਈ ਇੱਕ ਸਿਸਟਮ
ਨਹੀਂ, ਇਹਨਾਂ ਨੇ ਦਿੱਤਾ ਕਿਸੇ ਨੂੰ ਰੁਜ਼ਗਾਰ?
ਨਹੀਂ, ਉਹ ਕਾਗਜ਼ਾਂ 'ਚ ਆ ਜੀ, ਉਹ ਕਿਸੇ ਨੂੰ ਕੋਈ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਬਹੁਤ ਵੱਡੀ ਜਿਹੜਾ ਆਪਣੇ ਤੌਰ ਤੇ ਗਵਰਨਮੈਂਟ ਨੇ ਕੁਝ ਪ੍ਰੋਵਾਈਡ ਕਰਾਇਆ ਹੋਵੇ।
ਇਹਨੂੰ ਇਹਨੂੰ ਤੁਸੀਂ ਲੋਕ ਸਭਾ ਦੇ ਵਿੱਚ ਚੁੱਕੋਗੇ ਜਾ ਕੇ, ਕਿਸ ਤਰੀਕੇ ਨਾਲ ਚੁੱਕੋਗੇ?
ਬਿਲਕੁਲ ਚੁੱਕਾਂਗੇ ਜੀ, ਕਿਉਂਕਿ ਇਹਦੇ ਲਈ ਜਿਹੜੀਆਂ ਪਾਲਿਸੀਆਂ, ਪਹਿਲਾਂ ਤਾਂ ਫਰੇਮਵਰਕ ਹੋਣਾ ਚਾਹੀਦਾ ਵਾ ਵੀ ਉਹ ਸਾਡੀ ਬੇਰੁਜ਼ਗਾਰੀ ਆ ਜਿਹੜੀ ਸਾਡੇ ਦੇਸ਼ ਦੀ ਬੇਰੁਜ਼ਗਾਰੀ ਆ, ਉਹ ਅਨਪੜ੍ਹਤਾ ਵਾਲੀ ਕਿੰਨੀ ਆ, ਪੜ੍ਹਿਆ ਲਿਖਿਆ ਵਾਲੀ ਕਿੰਨੀ ਆ, ਉਸ ਦੇ ਅਕੋਰਡਿੰਗ ਹੀ ਜਿਹੜੀ ਇਹ ਪਾਲਿਸੀਆਂ ਬਣਨੀਆਂ ਚਾਹੀਦੀਆਂ। ਕਿਉਂਕਿ ਕਿਸੇ ਵੀ ਚੀਜ਼ ਨੂੰ ਮਾਤ ਕਰਨ ਲਈ ਪਹਿਲਾਂ ਉਹਦੇ ਗਰਾਊਂਡ ਕੀ ਆ, ਉਹਦੀਆਂ ਜੜ੍ਹਾਂ ਕੀ ਨੇ, ਉਹ ਦੇਖਣਾ ਜ਼ਰੂਰੀ ਹੋ।
ਅੱਛਾ ਜੀ, ਜੇ ਆਪਾਂ ਗੱਲ ਕਰੀਏ ਮਜ਼ਦੂਰਾਂ ਕਿਸਾਨਾਂ ਤੋਂ ਹਟ ਕੇ, ਆਮ ਵਰਗ ਤੋਂ ਹਟ ਕੇ ਗੱਲ ਕਰੀਏ, ਕਿਉਂਕਿ ਤੁਹਾਡੇ ਹਲਕੇ ਦੇ ਵਿੱਚ ਹੀ ਮੰਡੀ ਗੋਬਿੰਦਗੜ੍ਹ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਉਦਯੋਗਿਕ ਹੱਬ ਆ ਉਹ ਉਹ ਪੈਂਦੀ ਆ, ਔਰ ਜੇਕਰ ਹਲਕਾ ਸਾਹਨੇਵਾਲ ਦੀ ਗੱਲ ਕਰੀਏ ਤਾਂ ਇਸ ਦੀ ਬੈਲਟ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਉਦਯੋਗ ਆਉਂਦੇ ਨੇ। ਇੱਥੋਂ ਤੱਕ ਕਿ ਜਿਹੜਾ ਪੰਜਾਬ ਪਿਛਲੀ ਸਰਕਾਰ ਦਾ ਵੀ ਔਰ ਇਸ ਸਰਕਾਰ ਦਾ ਵੀ ਡ੍ਰੀਮ ਪ੍ਰੋਜੈਕਟ ਜਿਹੜਾ ਸਾਈਕਲ ਵੈਲੀ, ਉਹ ਧਨਾਨਸੂ ਪਿੰਡ ਜਿਹੜਾ ਹਲਕਾ ਸਾਹਨੇਵਾਲ 'ਚ ਪੈਂਦਾ, ਵੀ ਇਹ ਉਦਯੋਗਾਂ ਲਈ ਮੰਡੀ ਗੋਬਿੰਦਗੜ੍ਹ ਦੇ ਵਿੱਚ ਬੰਦ ਹੋਈਆਂ ਜਿਹੜੀਆਂ ਵੱਡੀਆਂ ਫੈਕਟਰੀਆਂ ਨੇ, ਇਹ ਇਹਨਾਂ ਨੂੰ ਚਲਾਉਣ ਦੇ ਲਈ ਤੁਸੀਂ, ਕਿਉਂਕਿ ਕੇਂਦਰ ਸਰਕਾਰ ਦੇ ਵਿੱਚ ਜਾ ਕੇ ਕੋਈ ਇਦਾਂ ਦਾ, ਕੇਂਦਰ ਦੇ ਵਿੱਚ ਜਾ ਕੇ ਜਦੋਂ ਸੰਸਦ ਦੇ ਵਿੱਚ ਜੇਕਰ ਲੋਕਾਂ ਨੇ ਮੌਕਾ ਦਿੱਤਾ ਤਾਂ ਤੁਸੀਂ ਉੱਥੇ ਕੋਈ ਆਵਾਜ਼ ਚੁੱਕੋਗੇ?
ਬਿਲਕੁਲ ਉਠਾਵਾਂਗੇ ਜੀ, ਕਿਉਂਕਿ ਜਿਹੜੀ ਏਸ਼ੀਆ ਦੀ ਲੋਹੇ ਦੀ ਮੰਡੀ ਮੰਨਿਆ ਜਾਂਦਾ ਸੀ, ਸਭ ਤੋਂ ਵੱਡੀ ਮੰਡੀ ਗੋਬਿੰਦਗੜ੍ਹ ਮੰਡੀ ਨੂੰ ਮੰਨਿਆ ਜਾਂਦਾ ਸੀ, ਔਰ ਗੋਬਿੰਦਗੜ੍ਹ ਮੰਡੀ ਨੂੰ ਮੌਜੂਦਾ ਗਵਰਨਮੈਂਟ ਤੇ ਪਹਿਲਾਂ ਗਵਰਨਮੈਂਟਾਂ ਜਿਹੜੀਆਂ ਪੰਜਾਬ ਦੀਆਂ ਸੀ, ਉਹਨਾਂ ਨੇ ਇੱਕ ਸੋਚੀ ਸਮਝੀ ਚਾਲ ਨਾਲ ਬਿਲਕੁਲ ਹੀ ਖਤਮ ਕਰ ਦਿੱਤਾ ਔਰ ਉਹਨੂੰ ਐਸਟੈਬਲਿਸ਼ ਕਰਨ ਲਈ ਸਬਸਿਡੀ ਚਾਹੀਦੀ ਆ। ਜੋ ਵੀ ਹੋ ਸਕਿਆ ਸੈਂਟਰ ਗਵਰਨਮੈਂਟ ਵੱਲੋਂ ਅਸੀਂ ਉਹ ਮੰਗ ਕਰਾਂਗੇ ਔਰ ਇਹਨੂੰ ਐਸਟੈਬਲਿਸ਼ ਕਰਨ ਲਈ ਤਨਦੇਹੀ ਨਾਲ ਕੰਮ ਕਰਾਂਗੇ।
ਅੱਛਾ ਜੀ, ਅਖੀਰਲਾ ਸਵਾਲ ਆ ਵੀ ਜੇਕਰ ਜਿਵੇਂ ਗੱਠਜੋੜ ਦੀਆਂ ਗੱਲਾਂ ਚੱਲ ਰਹੀਆਂ ਨੇ, ਤੁਹਾਨੂੰ ਲੱਗਦਾ ਕਿ ਗੱਠਜੋੜ ਦੇ ਵਿੱਚ ਤੁਹਾਡਾ ਨੰਬਰ ਲੱਗ ਜਾਏਗਾ? ਕਿਉਂਕਿ ਆਪਾਂ ਸੰਸਦ ਵਿੱਚ ਤੁਹਾਨੂੰ ਪਹਿਲਾਂ ਭੇਜਤਾ ਤੇ ਹੁਣ ਇਹ ਗੱਲ ਵੀ ਕਰ ਲਈਏ ਕਿ ਤੁਹਾਨੂੰ ਲੱਗਦਾ ਕਿ ਇਸ ਗੱਠਜੋੜ ਦੇ ਵਿੱਚ ਤੁਹਾਨੂੰ ਜਗ੍ਹਾ ਮਿਲ ਜਾਏਗੀ ਟਿਕਟ ਲੈਣ ਲਈ?
ਦੇਖੋ, ਇਹ ਜਿਹੜਾ ਟਿਕਟ ਦਾ ਮਾਮਲਾ ਵਾ ਉਹ ਹਾਈ ਕਮਾਂਡ ਦਾ ਮਾਮਲਾ ਵਾ, ਜੋ ਵੀ ਹਾਈ ਕਮਾਂਡ ਹੁਕਮ ਕਰੂਗੀ। ਅਸੀਂ ਇੱਕ ਸਿਪਾਹੀ ਦੀ ਤਰ੍ਹਾਂ ਆਪਣੀ ਪਾਰਟੀ ਨਾਲ ਜੁੜੇ ਹੋਏ ਹਾਂ ਔਰ ਆਮ ਵਰਗ ਲਈ ਅਸੀਂ ਕੰਮ ਕਰਾਂਗੇ।
ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਜਿਸ ਪ੍ਰਕਾਰ ਤੁਹਾਡੇ ਤੁਸੀਂ ਆਮ ਵਰਗ ਦੇ ਵਿੱਚੋਂ ਔਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਇਹ ਇੱਕ ਬਹੁਤ ਹੀ ਵੱਡੇ ਲੋਕਾਂ ਦਾ ਕੰਮ ਆ, ਬਹੁਤ ਜ਼ਿਆਦਾ ਪੈਸਾ ਇਸ ਲਈ ਚਾਹੀਦਾ, ਤੇ ਤੁਸੀਂ ਕਿਸ ਪ੍ਰਕਾਰ ਦਾ ਜਿਹੜਾ ਇਹ ਚੋਣ ਲੜਨ ਦਾ ਤਰੀਕਾ ਕਿਹੜਾ ਅਪਣਾਓਗੇ?
ਅਸੀਂ ਹਰੇਕ ਬੰਦੇ ਕੋਲ ਪਹੁੰਚ ਕਰਾਂਗੇ। ਆਮ ਪਰਿਵਾਰ ਚੋਂ ਉੱਠੇ ਹੋਏ ਆ, ਆਮ ਪਰਿਵਾਰ ਦੀਆਂ ਕੀ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਸਮਝਦੇ ਆ। ਇਸ ਲਈ ਜੋ ਅੱਜ ਦਾ ਸਿਸਟਮ ਇਹਨਾਂ ਨੇ ਪੋਲੀਟੀਕਲੀ ਬਣਾ ਦਿੱਤਾ ਵਾ, ਵੱਡੀਆਂ ਵੱਡੀਆਂ ਪਾਰਟੀਆਂ ਨੇ ਅਰਬਾਂ ਕਰੋੜਾਂ ਰੁਪਏ ਦੇ ਬਜਟ ਤਿਆਰ ਹੁੰਦੇ ਨੇ ਚੋਣਾਂ ਲੜਨ ਲਈ, ਲੇਕਿਨ ਸਾਡੀ ਪਾਰਟੀ ਆ ਜਿਹੜੀ ਇਹ ਬਹੁਤ ਗਰਾਊਂਡ ਲੈਵਲ ਤੇ ਪਾਰਟੀ ਆ ਔਰ ਅਸੀਂ ਆਮ ਲੋਕਾਂ ਨਾਲ ਜੁੜੇ ਹੋਏ ਆ। ਲੋਕ ਸਾਨੂੰ ਦਿਲੋਂ ਚਾਹੁੰਦੇ ਨੇ ਕਿਉਂਕਿ ਅਸੀਂ ਆਮ ਲੋਕਾਂ ਲਈ ਕੋਈ ਵੀ ਮੁੱਦਾ ਨਹੀਂ ਬਣਾਵਾਂਗੇ, ਅਸੀਂ ਉਹਨਾਂ ਦੇ ਕੰਮ ਕਰਾਂਗੇ।
ਠੀਕ। ਇਹ ਸੀ ਐਡਵੋਕੇਟ ਸ਼ਿਵ ਕਲਿਆਣ ਜੀ, ਜਿਨ੍ਹਾਂ ਜਿਹੜੇ ਕਿ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸੰਭਾਵੀ ਉਮੀਦਵਾਰ ਨੇ, ਜਿਨ੍ਹਾਂ ਨੇ ਗੱਲ ਕੀਤੀ ਆ ਪੰਜਾਬ ਦੇ ਮੁੱਦਿਆਂ ਦੀ, ਬਜਟ ਦੀ ਔਰ ਆਮ ਜਿਹੜੇ ਲੋਕਾਂ ਦੀ ਗੱਲ ਕੀਤੀ ਆ, ਉਦਯੋਗਾਂ ਦੀ ਗੱਲ ਕੀਤੀ ਆ, ਕਿਸਾਨਾਂ ਮਜ਼ਦੂਰਾਂ ਦੀ ਗੱਲ ਕੀਤੀ ਆ। ਤੇ ਹੁਣ ਦੇਖਦੇ ਹਾਂ ਕਿ ਜੇਕਰ ਇਹੋ ਜਿਹਾ ਕੋਈ ਦਮ ਰੱਖਦੇ ਨੇ ਤਾਂ ਲੋਕ ਇਹਨਾਂ ਨੂੰ ਕਿਹੋ ਜਿਹੀ ਜਿਹੜੀ ਨੁਮਾਇੰਦਗੀ ਆਉਣ ਵਾਲੇ ਸਮੇਂ ਦਿੰਦੇ ਨੇ। ਕੈਮਰਾਮੈਨ ਰਵੀ ਗਰਗ ਨਾਲ ਗੁਰਪ੍ਰੀਤ ਸਿੰਘ ਮਹਿਦੂਦਾਂ ਦੀ ਰਿਪੋਰਟ, ਲੁਧਿਆਣਾ।